Yeah. He is now after everything to be formal, every forms.
Light ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
ਆਪਰੇਸ਼ਨ ਥੀਏਟਰ ਵਿੱਚ ਡਾਕਟਰਾਂ ਵੱਲੋਂ ਬਣਾਈ ਗਈ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਇਸ ਮਾਮਲੇ ਤੇ ਹੁਣ ਵਿਰੋਧੀਆਂ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਵੀ ਇਹ ਵੀਡੀਓ ਸ਼ੇਅਰ ਕਰਕੇ ਸਰਕਾਰ ਤੇ ਸਵਾਲ ਚੁੱਕੇ ਨੇ ਅਤੇ ਪੁੱਛਿਆ ਕਿ ਸਿੱਖਿਆ ਅਤੇ ਸਿਹਤ ਕ੍ਰਾਂਤੀ ਵਾਲੀ ਭਗਵੰਤ ਮਾਨ ਸਰਕਾਰ ਦੀ ਇਹੀ ਪ੍ਰਾਪਤੀ ਹੈ। ਇਸ ਦੇ ਨਾਲ ਹੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਸਰਕਾਰ ਨੂੰ ਘੇਰਦਿਆਂ ਟਵੀਟ ਕੀਤਾ ਕਿ ਇੰਜ ਜਾਪ ਰਿਹਾ ਹੈ ਜਿਵੇਂ ਮੁੱਖ ਮੰਤਰੀ ਤੇ ਮੰਤਰੀਆਂ ਨੇ ਪੰਜਾਬ ਨੂੰ ਲਵਾਰਸ ਛੱਡ ਦਿੱਤਾ ਹੈ।
ਮਤਲਬ ਬੰਦੇ ਦਾ ਆਪਰੇਸ਼ਨ ਚੱਲ ਰਿਹਾ, ਜ਼ਿੰਦਗੀ ਮੌਤ ਦੀ ਉਹਦੀ ਲੜਾਈ ਹੈ ਤੇ ਬੱਤੀ ਗੁੱਲ ਹੋ ਗਈ। ਔਰ ਖਾਸ ਕਰਕੇ ਪਟਿਆਲਾ, ਜਿਹੜਾ ਕਿ ਸਿਹਤ ਮੰਤਰੀ ਬਲਬੀਰ ਸਿੰਘ ਜੀ ਦਾ ਆਪਣਾ ਜ਼ਿਲ੍ਹਾ ਹੈ। ਔਰ ਮੁੱਖ ਮੰਤਰੀ ਸਾਹਿਬ, ਦੱਸੋ ਕਿਹਦੀ ਜਵਾਬਦੇਹੀ ਹੈ? ਇਹ ਤਾਂ ਹੁਣ ਡਾਕਟਰਾਂ ਨੇ ਵੀਡੀਓ ਪਾਈ ਹੈ, ਕਿਉਂਕਿ ਕੱਲ੍ਹ ਨੂੰ ਮਰੀਜ਼ ਨੂੰ ਕੁਝ ਹੋ ਗਿਆ, ਲੋਕਾਂ ਨੇ ਤਾਂ ਡਾਕਟਰਾਂ ਨੂੰ ਘੇਰਨਾ, ਭਾਈ ਡਾਕਟਰਾਂ ਦੀ ਅਣਗਹਿਲੀ ਕਰਕੇ ਹੋ ਗਿਆ। ਪਰ ਅਣਗਹਿਲੀ ਦਰਅਸਲ ਦੇ ਵਿੱਚ ਪੰਜਾਬ ਸਰਕਾਰ ਦੀ ਹੈ। ਔਰ ਤੁਸੀਂ ਕਰ ਕੀ ਰਹੇ ਹੋ ਦਿੱਲੀ? ਸਾਰਾ ਮੁੱਖ ਮੰਤਰੀ ਵੀ ਸਾਡਾ ਦਿੱਲੀ, ਸਾਡੇ ਮੰਤਰੀ ਵੀ ਦਿੱਲੀ, ਸਾਡੇ ਸਾਂਸਦ ਵੀ ਦਿੱਲੀ, ਐਮਐਲਏ ਵੀ ਦਿੱਲੀ। ਪੰਜਾਬ ਨੂੰ ਪਿੱਛੇ ਤੁਸੀਂ ਲੋਕਾਂ ਨੇ ਸੁੰਨਾ ਛੱਡਿਆ। ਕਿਹਦੇ ਤੇ ਹੈ ਪੰਜਾਬ ਦੀ ਜ਼ਿੰਮੇਵਾਰੀ? ਲਾਅ ਐਂਡ ਆਰਡਰ ਦਾ ਉਰੇ ਬੁਰਾ ਹਾਲ ਹੈ। ਔਰ ਇਹ ਜਿਹੜੀਆਂ ਸਿਹਤ ਸੇਵਾਵਾਂ ਨੇ, ਆਪਾਂ ਦਿੱਲੀ ਕਾਪੀ ਕਰਦੇ ਕਰਦੇ ਸਾਰਾ ਹੀ ਪੰਜਾਬ ਮਾਰ ਕੇ ਰੱਖਤਾ। ਪਹਿਲਾਂ ਦਿੱਲੀ ਦਾ ਝੂਠਾ ਮਾਡਲ ਪੰਜਾਬ ਦੇ ਵਿੱਚ ਪ੍ਰਚਾਰਿਆ, ਪੰਜਾਬੀਆਂ ਨੂੰ ਲੁੱਟਿਆ, ਹੁਣ ਪੰਜਾਬ ਦਾ ਝੂਠ ਜਾ ਕੇ ਦਿੱਲੀ ਵੇਚਣਾ ਸ਼ੁਰੂ ਕਰਤਾ। ਇਹ ਕੇਜਰੀਵਾਲ ਦੀ ਸਿਆਸਤ ਚਮਕਾਉਂਦੇ ਚਮਕਾਉਂਦੇ ਕਿਤੇ ਪੰਜਾਬ ਹੀ ਨਾ ਮਾਰ ਬੈਠੇ ਹੋ।
ਇਹ ਵੀਡੀਓ ਖੂਬ ਵਾਇਰਲ ਹੋਈ। ਵਾਇਰਲ ਹੁੰਦਿਆਂ ਹੁੰਦਿਆਂ ਸਿਹਤ ਮੰਤਰੀ ਤੱਕ ਵੀ ਪਹੁੰਚ ਗਈ। ਸਿਹਤ ਮੰਤਰੀ ਸਾਹਿਬ ਦੀ ਵੀ ਇੱਕ ਵੀਡੀਓ ਆ ਗਈ ਸਫਾਈ ਵਾਲੀ। ਜੀ ਹਾਂ, ਇਸ ਵੀਡੀਓ ਨੂੰ ਲੈ ਕੇ ਸਿਹਤ ਮੰਤਰੀ ਸਾਹਿਬ ਸਫਾਈ ਦਿੰਦੇ ਨਜ਼ਰ ਆਏ ਤੇ ਸਾਰਾ ਠੀਕਰਾ ਜੂਨੀਅਰ ਡਾਕਟਰਾਂ ਦੇ ਸਿਰ ਭੰਨਦੇ ਨਜ਼ਰ ਆਏ। ਉਹਨਾਂ ਕਿਹਾ ਕਿ ਇਹ ਵੀਡੀਓ ਤਾਂ ਜੂਨੀਅਰ ਡਾਕਟਰ ਨੇ ਘਬਰਾਹਟ 'ਚ ਹੀ ਬਣਾ ਦਿੱਤੀ। ਬੱਤੀ ਤਾਂ ਥੋੜੀ ਦੇਰ ਬਾਅਦ ਹੀ ਆ ਗਈ ਸੀ, ਡਾਕਟਰ ਥੋੜੀ ਦੇਰ ਬੱਤੀ ਗੁੱਲ ਹੋਣ ਤੇ ਹੀ ਘਬਰਾ ਗਏ।
ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ। ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ। ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ ਹੈ। ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ। ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ।
ਵਾਕਈ ਸ਼ੁਕਰ ਹੈ ਆਪਰੇਸ਼ਨ ਠੀਕ ਠਾਕ ਹੋ ਗਿਆ, ਜਿਵੇਂ ਕਿ ਸਿਹਤ ਮੰਤਰੀ ਸਾਹਿਬ ਦਾਅਵਾ ਕਰ ਰਹੇ ਨੇ। ਪਰ ਸਵਾਲ ਤਾਂ ਇਹ ਹੈ ਨਾ ਕਿ ਮਜ਼ਬੂਤ ਦਿਲ ਦੇ ਮੰਨੇ ਜਾਣ ਵਾਲੇ ਡਾਕਟਰ ਇੰਨੀ ਜਲਦੀ ਘਬਰਾ ਗਏ ਕਿ ਆਪਰੇਸ਼ਨ ਜੂਨੀਅਰ ਡਾਕਟਰ ਹੀ ਕਰ ਰਹੇ ਸੀ? ਤੁਸੀਂ ਕਹਿ ਰਹੇ ਹੋ ਕਿ ਕੁਝ ਦੇਰ ਬਾਅਦ ਵੀ ਬੱਤੀ ਆ ਗਈ ਸੀ, ਪਰ ਜਨਾਬ ਕੁਝ ਲਮਹੇ ਵੀ ਕੋਈ ਅਣਹੋਣੀ ਹੋਣ ਲਈ ਕਾਫੀ ਨਹੀਂ। ਤੁਹਾਨੂੰ ਨਹੀਂ ਲੱਗਦਾ ਕਿ ਮੰਤਰੀ ਸਾਹਿਬ ਕੀ ਵਾਰ-ਵਾਰ ਅਜਿਹੀਆਂ ਘਟਨਾਵਾਂ ਤੋਂ ਅੱਕੇ ਡਾਕਟਰਾਂ ਵੱਲੋਂ ਇਹ ਵੀਡੀਓ ਬਣਾਈ ਗਈ? ਕਿਉਂਕਿ ਵੀਡੀਓ ਵਿੱਚ ਡਾਕਟਰ ਕਹਿ ਰਹੇ ਨੇ ਕਿ ਵੈਂਟੀਲੇਟਰ ਤੱਕ ਬੰਦ ਹੈ। ਸ਼ਾਇਦ ਮੰਤਰੀ ਸਾਹਿਬ ਤੁਸੀਂ ਸੁਣਿਆ ਨਹੀਂ। ਚਲੋ ਜੇਕਰ ਇੱਕ ਵਾਰ ਨੂੰ ਮੰਨ ਵੀ ਲਈਏ ਕਿ ਅਜਿਹਾ ਕਿਸੇ ਤਕਨੀਕੀ ਖਰਾਬੀ ਕਾਰਨ ਹੋ ਰਿਹਾ ਹੈ, ਤਾਂ ਹਾਲੇ ਤੱਕ ਉਸ ਖਰਾਬੀ ਨੂੰ ਦਰੁਸਤ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਇਹ ਪਹਿਲੀ ਵਾਰ ਨਹੀਂ ਜਦੋਂ ਰਜਿੰਦਰਾ ਹਸਪਤਾਲ ਵਿੱਚ ਇਸ ਤਰੀਕੇ ਨਾਲ ਬੱਤੀ ਗੁੱਲ ਹੋਈ ਹੋਵੇ। ਵਾਰ-ਵਾਰ ਮਰੀਜ਼ਾਂ ਦੀਆਂ ਜਾਨਾਂ ਨੂੰ ਇਸ ਤਰ੍ਹਾਂ ਖਤਰੇ ਵਿੱਚ ਪਾਇਆ ਜਾ ਰਿਹਾ ਹੈ ਅਤੇ ਇਹਨਾਂ ਸਵਾਲਾਂ ਦਾ ਜਵਾਬ ਕਿਸੇ ਕੋਲ ਨਹੀਂ। ਦੱਸੋ ਕੀ ਸਮਝੀਏ? ਖੈਰ ਸਵਾਲ ਛੱਡੋ, ਇੱਕ ਬੇਨਤੀ ਕਰ ਲੈਂਦੇ ਹਾਂ ਮਾਨ ਸਾਹਿਬ ਨੂੰ। ਮੁੱਖ ਮੰਤਰੀ ਸਾਹਿਬ ਜੀ, ਸਦਕੇ ਕਰੋ ਆਪਣੀ ਪਾਰਟੀ ਲਈ ਦਿੱਲੀ ਵਿੱਚ ਚੋਣ ਪ੍ਰਚਾਰ, ਪਰ ਪੰਜਾਬ ਵਿੱਚ ਨਿੱਤ ਹੋ ਰਹੇ ਧਮਾਕੇ ਤੇ ਹਸਪਤਾਲਾਂ ਵਿੱਚ ਪੈ ਰਹੇ ਬਿਜਲੀ ਦੇ ਪਟਾਕਿਆਂ ਤੇ ਵੀ ਇੱਕ ਨਜ਼ਰ ਮਾਰੋ, ਇਹਨਾਂ ਦਾ ਵੀ ਕੁਝ ਜ਼ਰੂਰ ਕਰੋ। ਪਟਿਆਲਾ ਤੋਂ ਦਮਨਪ੍ਰੀਤ ਦੀ ਰਿਪੋਰਟ।